ਸਤਿ ਸ਼੍ਰੀ ਅਕਾਲ ਜੀ, Study Time ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦਾ ਆਪਣਾ Punjabi Vyakaran ਦਾ ਟੌਪਿਕ ਹੈਗਾ Virodhi Shabad, ਜਿਨ੍ਹਾਂ ਨੂੰ ਕਿ ਇੰਗਲਿਸ਼ ਦੇ ਵਿੱਚ Antonyms ਆਖਦੇ ਹਨ। ਸਭ ਤੋਂ ਪਹਿਲਾਂ ਦੇਖਦੇ ਹਾਂ ਜੀ Virodhi Shabad ਕੀ ਹੁੰਦਾ। Virodhi Shabad ਉਹ ਹੁੰਦੇ ਆ, ਕਹਿੰਦੇ ਉਲਟੇ ਅਰਥਾਂ ਨੂੰ ਪ੍ਰਗਟਾਉਣ ਵਾਲੇ ਜਿਹੜੇ ਸ਼ਬਦ ਹੁੰਦੇ ਆ, ਉਹਨਾਂ ਨੂੰ Virodhi Shabad ਆਖਿਆ ਜਾਂਦਾ। ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਸ਼ਬਦਾਂ ਦੇ ਅਰਥ ਆ ਉਹ ਉਲਟੇ ਨਿਕਲਣਗੇ। ਚਲੋ ਹੁਣ ਆਪਾਂ ਇਹਦੇ ਕੁਝ ਪ੍ਰੈਕਟਿਸ ਕਰਦੇ ਹਾਂ, ਕੁਝ ਆਪਾਂ Virodhi Shabad ਲੈ ਕੇ ਆਏ ਹਾਂ, ਇੱਕ ਇੱਕ ਕਰਕੇ ਪੜ੍ਹਦੇ ਹਾਂ। ਸਭ ਤੋਂ ਪਹਿਲਾਂ ਇੱਧਰ ਸ਼ਬਦ ਲਿਖੇ ਹੋਏ ਆ ਤੇ ਇਹਨਾਂ ਦੇ ਵਿਰੋਧੀ ਸ਼ਬਦ ਆ ਜੀ। ਪਹਿਲਾ ਹੈਗਾ ਉੱਚਾ। ਉੱਚਾ ਦਾ ਵਿਰੋਧੀ ਸ਼ਬਦ ਕੀ ਹੋ ਗਿਆ? ਨੀਵਾਂ। ਭਾਵ ਇਹਨਾਂ ਦੇ ਜਿਹੜਾ ਸ਼ਬਦ ਆ, ਸ਼ਬਦ ਦਾ ਅਰਥ ਉਲਟਾ ਨਿਕਲੂਗਾ। ਇਸ ਤੋਂ ਬਾਅਦ ਖੁਸ਼ਬੂ। ਖੁਸ਼ਬੂ ਦਾ ਵਿਰੋਧੀ ਸ਼ਬਦ ਬਦਬੂ। ਸੱਚਾ, ਝੂਠਾ, ਉਸਤਤ ਕਿਸੇ ਦੀ ਪ੍ਰਸ਼ੰਸਾ ਕਰਨੀ, ਨਿੰਦਿਆ, ਉਤਰਨਾ ਅਸੈਂਡਿੰਗ, ਚੜ੍ਹਨਾ ਡਿਸੈਂਡਿੰਗ ਹੋ ਗਿਆ। ਉਤਪਤੀ ਸ਼ੁਰੂਆਤ, ਵਿਨਾਸ਼, ਉਤਪਤੀ ਦਾ ਵਿਨਾਸ਼, ਅਗੇਤੀ ਕਹਿਣ ਦਾ ਭਾਵ ਅਗਲਾ, ਪਿਛੇਤੀ, ਅਗੇਤੀ ਦਾ ਕੀ ਹੋ ਜਾਊਗਾ ਜੀ? ਪਿਛੇਤੀ, ਅਧੂਰਾ, ਪੂਰਾ। ਨੌਵਾਂ ਦੇਖੋ, ਨੌਵਾਂ ਹੈਗਾ ਅਲੋਪ। ਅਲੋਪ ਦਾ ਵਿਰੋਧੀ ਸ਼ਬਦ ਪ੍ਰਗਟ, ਪ੍ਰਗਟ ਹੋਣਾ। ਆਕੜ, ਨਿਮਰਤਾ, ਆਮਦਨ, ਆਮਦਨ ਦਾ ਉਲਟਾ ਖਰਚ, ਖਾਲੀ, ਭਰਿਆ, ਉਦਮ ਕਹਿਣ ਦਾ ਭਾਵ ਹੌਸਲੇ ਵਾਲਾ, ਆਲਸੀ ਇਹਦਾ ਉਲਟ, ਆਸਤਕ ਜਿਹਨੂੰ ਪਰਮਾਤਮਾ ਦੇ ਵਿੱਚ ਵਿਸ਼ਵਾਸ ਹੋਵੇ, ਇਹਦਾ ਉਲਟ ਹੋ ਗਿਆ ਨਾਸਤਕ, ਜਿਹੜਾ ਰੱਬ ਨੂੰ ਨਾ ਮੰਨਦਾ ਹੋਵੇ। ਖਰਾ, ਖਰਾ ਦਾ ਵਿਰੋਧੀ ਹੋ ਗਿਆ ਖੋਟਾ। ਅਰੋਗ, ਜਿਹਨੂੰ ਕੋਈ ਰੋਗ ਨਾ ਹੋਵੇ, ਤੰਦਰੁਸਤ ਹੋਵੇ, ਇਹਦਾ ਉਲਟਾ ਹੋ ਗਿਆ ਰੋਗੀ। ਸਤਾਰਵਾਂ ਹੈ ਜੀ ਮਿਲਾਪ। ਮਿਲਾਪ ਦਾ ਵਿਰੋਧੀ ਸ਼ਬਦ ਹੋ ਗਿਆ ਵਿਛੋੜਾ। ਮਿਲਾਪ ਹੁੰਦਾ ਮਿਲਣਾ, ਵਿਛੋੜਾ ਵਿਛੜਨਾ। ਗਿਆਨੀ, ਜਿਹਨੂੰ ਗਿਆਨ ਹੋਵੇ, ਇਸ ਦਾ ਉਲਟ ਹੋ ਗਿਆ ਅਗਿਆਨੀ। ਜਿੱਤ, ਹਾਰ, ਸਵਰਗ, ਸਵਰਗ ਦਾ ਉਲਟਾ ਨਰਕ। ਸੰਘਣਾ, ਜਿਹਦੇ ਵਿੱਚੋਂ ਕੁਛ ਨਾ ਦਿਖੇ ਉਹਨੂੰ ਸੰਘਣਾ ਆਖਿਆ ਜਾਂਦਾ, ਇਹਦਾ ਉਲਟ ਹੋ ਗਿਆ ਪਤਲਾ, ਬਹੁਤ ਪਤਲਾ ਹੁੰਦਾ ਜਿਹੜਾ। ਸਥਾਈ, ਜਿਹੜਾ ਇੱਕ ਥਾਂ ਤੇ ਟਿਕਿਆ ਰਵੇ, ਇਸ ਦਾ ਉਲਟ ਕੀ ਹੋ ਗਿਆ? ਅਸਥਾਈ, ਇੱਕ ਥਾਂ ਤੇ ਨਾ ਟਿਕਣ ਵਾਲਾ। ਅਧੀਨ, ਅਧੀਨ ਹੁੰਦਾ ਜੀ ਗੁਲਾਮ, ਕਿਸੇ ਦੇ ਗੁਲਾਮ ਹੋਣਾ, ਇਹਦਾ ਉਲਟ ਹੋ ਗਿਆ ਸੁਤੰਤਰ। ਗੁਰਮੁਖ, ਗੁਰਮੁਖ ਦਾ ਹੋ ਗਿਆ ਜੀ ਮਨਮੁਖ। ਹਾਂਜੀ, ਪੱਚੀਵਾਂ ਦੇਖੋ, ਘਟੀਆ, ਕੋਈ ਚੀਜ਼ ਘਟੀਆ ਹੋਣੀ, ਘਟੀਆ ਦਾ ਕੀ ਹੋ ਗਿਆ? ਵਧੀਆ। ਸੁਚੱਜੀ, ਸੁਚੱਜੀ ਦਾ ਉਲਟਾ ਕੀ ਹੋ ਗਿਆ? ਕੁਚੱਜੀ। ਅਮਨ, ਅਮਨ ਦਾ ਉਲਟਾ ਕੀ ਹੋ ਗਿਆ ਜੀ? ਜੰਗ। ਸਿੱਧਾ, ਪੁੱਠਾ, ਖੁੱਲਾ, ਕੋਈ ਚੀਜ਼ ਖੁੱਲੀ ਹੋਣੀ, ਉਹਦਾ ਉਲਟਾ ਕੀ ਹੋ ਗਿਆ? ਤੰਗ, ਨੈਰੋ। ਸਫਲਤਾ, ਸਫਲਤਾ ਦਾ ਉਲਟਾ ਹੋ ਗਿਆ ਅਸਫਲਤਾ। ਆਸ਼ਾ, ਆਸ਼ਾ ਹੁੰਦੀ ਹੈ ਜੀ ਉਮੀਦ, ਆਸ਼ਾ ਦਾ ਉਲਟ ਨਿਰਾਸ਼ਾ। ਆਦਰ, ਆਦਰ ਦਾ ਵਿਰੋਧੀ ਸ਼ਬਦ ਕੀ ਹੋ ਗਿਆ? ਨਿਰਾਦਰ। ਤੇਤੀਵਾਂ ਦੇਖੋ ਜੀ, ਇੱਧਰ, ਇੱਧਰ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੋ ਗਿਆ? ਉਧਰ।
ਅਚੇਤ, ਅਚੇਤ ਦਾ ਉਲਟਾ ਕੀ ਹੋ ਗਿਆ? ਸੁਚੇਤ। ਹਾਜ਼ਰ, ਪ੍ਰੈਜ਼ੈਂਟ, ਇਹਦਾ ਉਲਟਾ ਕੀ ਹੋ ਗਿਆ? ਗੈਰ ਹਾਜ਼ਰ। ਕਠੋਰ, ਕਠੋਰ ਹੁੰਦਾ ਸਖਤ, ਇਹਦਾ ਉਲਟਾ ਕੀ ਹੋ ਗਿਆ? ਨਰਮ ਜਾਂ ਕੋਮਲ। ਸਜ਼ਾ, ਕਿਸੇ ਨੂੰ ਸਜ਼ਾ ਦੇਣਾ ਜਿਵੇਂ, ਉਹਦਾ ਉਲਟਾ ਕੀ ਹੋ ਗਿਆ? ਇਨਾਮ। ਹੋਸ਼, ਹੋਸ਼ ਦਾ ਉਲਟਾ ਹੋ ਗਿਆ ਬੇਹੋਸ਼। ਬਹਾਦਰ, ਬਹਾਦਰ ਦਾ ਵਿਰੋਧੀ ਸ਼ਬਦ ਕੀ ਹੋ ਗਿਆ? ਡਰਪੋਕ। ਜ਼ਮੀਨ, ਜਿਹਨੂੰ ਕਿ ਆਪਾਂ ਅਰਥ ਕਹਿ ਦਿੰਦੇ ਆ, ਧਰਤੀ, ਇਹਦਾ ਉਲਟਾ ਕੀ ਹੋ ਗਿਆ ਜੀ? ਅਸਮਾਨ। ਹਾਂਜੀ, ਹੁਣ ਆਪਾਂ ਗੱਲ ਕਰਾਂਗੇ ਕੁਝ ਇਹੋ ਜਿਹੇ ਸ਼ਬਦਾਂ ਦੀ ਜਿਨ੍ਹਾਂ ਦਾ ਕੋਈ ਵਿਰੋਧੀ ਸ਼ਬਦ ਨਹੀਂ ਹੁੰਦਾ। ਜਿਵੇਂ ਕਿਤਾਬ ਆ, ਇਹਦਾ ਕੋਈ ਵਿਰੋਧੀ ਸ਼ਬਦ ਨਹੀਂ, ਕਿਤਾਬ ਦਾ ਕਿਤਾਬ ਹੀ ਰਹੂਗਾ। ਘੜੀ, ਕਮੀਜ਼, ਸਕੂਟਰ, ਮੇਜ਼, ਕੁਰਸੀ ਹੋ ਗਿਆ, ਪੈਂਟ, ਸਾਈਕਲ ਆਦਿ। ਇਹ ਸਾਰੇ ਸ਼ਬਦ ਆ ਜਿਹੜੇ, ਇਹਨਾਂ ਦਾ ਕੋਈ ਵਿਰੋਧੀ ਸ਼ਬਦ ਨਹੀਂ ਹੋਊਗਾ ਜੀ। ਸੈਕਿੰਡ ਦੇਖੋ, ਕਹਿੰਦੇ ਸ਼ਬਦ ਤੇ ਉਸਦੇ ਵਿਰੋਧੀ ਸ਼ਬਦ ਦੇ ਵਚਨ ਦਾ ਰੂਪ ਇੱਕੋ ਹੀ ਰਹਿੰਦਾ ਹੈ, ਵਚਨ ਚੇਂਜ ਨਹੀਂ ਹੁੰਦਾ ਜੀ। ਅਰਥਾਤ ਜੇ ਸ਼ਬਦ ਇੱਕ ਵਚਨ ਹੈ ਤਾਂ ਉਸ ਦਾ ਵਿਰੋਧੀ ਸ਼ਬਦ ਵੀ ਇੱਕ ਵਚਨ ਹੀ ਹੁੰਦਾ ਹੈ। ਜੇ ਸ਼ਬਦ ਇੱਕ ਵਚਨ ਦੇ ਵਿੱਚ ਆ, ਉਹਦਾ ਵਿਰੋਧੀ ਸ਼ਬਦ ਇੱਕ ਵਚਨ ਹੀ ਰਹੂਗਾ, ਉਹ ਬਹੁ ਵਚਨ ਦੇ ਵਿੱਚ ਨਹੀਂ ਬਣਦਾ। ਤੀਸਰਾ ਦੇਖੋ, ਕਹਿੰਦੇ ਕਈ ਸ਼ਬਦ ਦੇ ਇੱਕ ਤੋਂ ਵਧੇਰੇ ਵਿਰੋਧੀ ਅਰਥ ਹੁੰਦੇ ਹਨ। ਸ਼ਬਦਾਂ ਦੇ ਵਿਰੋਧੀ ਅਰਥ ਹੁੰਦੇ ਆ ਕਹਿੰਦੇ ਇੱਕ ਤੋਂ ਜ਼ਿਆਦੇ, ਇਸ ਲਈ ਵਰਤੋਂ ਦੇ ਪ੍ਰਸੰਗ ਅਨੁਸਾਰ ਢੁਕਵੇਂ ਵਿਰੋਧੀ ਸ਼ਬਦ ਦੀ ਚੋਣ ਕਰਨੀ ਚਾਹੀਦੀ ਹੈ ਆਪਾਂ ਨੂੰ। ਜਿਵੇਂ ਆਪਾਂ ਉਹਦੀ ਵਰਤੋਂ ਕਰਾਂਗੇ, ਉਹਨੂੰ ਵੀ ਉਹਦੇ ਨਾਲ ਢੁਕਦਾ ਹੈਗਾ, ਉਹਦੇ ਬਾਰੇ ਆਪਾਂ ਨੂੰ ਪਤਾ ਲੱਗੂਗਾ ਜੀ। ਜਿਵੇਂ ਆਪਾਂ ਦੇਖ ਲੈਂਦੇ ਆ ਇਨਸਾਨ, ਇਨਸਾਨ ਦਾ ਵਿਰੋਧੀ ਸ਼ਬਦ ਹੋ ਗਿਆ ਸ਼ੈਤਾਨ, ਹੈਵਾਨ, ਐਦਾਂ ਦੇ ਕੁਝ ਸ਼ਬਦ ਹੁੰਦੇ ਆ ਜਿਨ੍ਹਾਂ ਦੇ ਇੱਕ ਤੋਂ ਵਧੇਰੇ ਅਰਥ ਹੁੰਦੇ ਆ। ਧੰਨਵਾਦ ਜੀ।